ਆਕੜ ਬੜਾ ਜਾ। ਹੈਲੋ, ਆਕੜ ਆ ਜਾ ਆਕੜ, ਪੱਤਰਕਾਰ ਖੜੇ ਆ ਤੈਨੂੰ ਹੈ।
ਉੱਤੋਂ ਤੁਸੀਂ ਆਕੜਦੇ ਹੋ।
ਆ ਤੇਰਾ ਗੱਡੀ ਕੋਈ ਲੀਗਲ ਆ ਇਹ?
ਬਣਾ, ਮੈਂ ਬਣਾ।
ਉਹ ਨਹੀਂ ਕਹਿੰਦਾ ਮੈਂ ਉਹਦਾ ਮੁੰਡਾ ਮੈਂ ਆਕੜ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤਰਲੋਚਨ ਸਿੰਘ ਗਿੱਲ। ਇਸ ਸਮੇਂ ਗਿੱਲ ਪਿੰਡ ਦੇ ਸਮਾਧਾਂ ਵਾਲੇ ਚੌਂਕ ਦੇ ਵਿੱਚ ਖੜੇ ਆ। ਇੱਥੇ ਕੀ ਹੋ ਰਿਹਾ, ਬੜੇ ਦਿਨਾਂ ਤੋਂ ਅਸੀਂ ਇਸ ਚੀਜ਼ ਦੇ ਉੱਤੇ ਪਰੇਸ਼ਾਨ ਨੇ ਲੋਕ ਕਿ ਲੋਕ ਫੁੱਟਪਾਥ ਨੀਵਾਂ ਹੋਣ ਕਰਕੇ ਗੱਡੀਆਂ ਅੱਧ ਵਿਚਾਲੇ ਟਪਾਈ ਜਾਂਦੇ ਨੇ, ਜਿਹਦੇ ਨਾਲ ਪਿਛਲੇ ਦਿਨਾਂ ਦੇ ਦੌਰਾਨ ਉੱਥੇ ਹਾਦਸਾ ਹੋਣ ਦੋ ਵਾਰੀ ਬਚ ਗਿਆ, ਜਿਹਦੇ ਕਰਕੇ ਉਹ ਦੁਕਾਨਦਾਰ ਆ ਜਿਹੜੇ, ਉਹਨਾਂ ਨੇ ਵਿਚਾਰਿਆਂ ਨੇ ਰੱਸੀ ਬੰਨ੍ਹ ਕੇ ਉਹ ਰਸਤਾ ਬੰਦ ਕੀਤਾ। ਤਾਂ ਪਰ ਆਹ ਹੁਣ ਇੱਕ ਵੱਡਾ ਹਾਦਸਾ ਹੋਣ ਲੱਗਿਆ ਸੀਗਾ। ਆਹ ਗੱਡੀ ਦੇਖੋ ਸਿਲੰਡਰਾਂ ਵਾਲੀ ਆ ਤੇ ਬੰਦਾ ਟਪਾ ਦੇਖੋ ਕਿੱਥੋਂ ਰਿਹਾ ਵਾ। ਚੌਂਕ ਆ ਦਿਖਾਉਣਾ ਮੈਂ ਇੱਥੇ ਕੈਮਰਾਮੈਨ ਨੂੰ ਕਹੂੰਗਾ ਕਿ ਚੌਂਕ ਦਿਖਾਓ। ਚੌਂਕ ਉਹ ਦੇਖੋ, ਦੋ ਸੌ ਮੀਟਰ ਦੇ ਚੌਂਕ ਆ ਸਾਰਾ, ਪਰ ਉੱਥੋਂ ਨਾ ਟਪਾ ਕੇ ਇਹ ਮਨ ਮਰਜ਼ੀਆਂ ਕਰਨੀਆਂ ਕਿ ਇੱਥੋਂ ਟਪਾ ਲਓ ਜਿੱਥੋਂ ਕੋਈ ਸੌਖਾ ਲੱਗਦਾ ਵਾ। ਇਦਾਂ ਹੀ ਲੋਕ ਗੱਡੀਆਂ ਵਾਲੇ ਪਹਿਲਾਂ ਕਰਦੇ ਆ ਪਰਲੇ ਪਾਸੇ ਤੱਕ। ਫੁੱਟਪਾਥ ਨੀਵਾਂ ਹੋਣ ਕਰਕੇ ਜਿੱਥੋਂ ਦੇਖਦੇ ਆ ਉੱਥੇ ਗੱਡੀ ਟਪਾ ਦਿੰਦੇ ਆ। ਕੋਈ ਨਹੀਂ ਦੇਖਦਾ ਵੀ ਉੱਧਰੋਂ ਹਾਦਸਾ ਹੋ ਜੂ, ਕੋਈ ਤੇਜ਼ ਆ ਰਿਹਾ ਵਾ ਜਾਂ ਕਿਸੇ ਬੰਦੇ ਨਾਲ ਕੋਈ ਕੋਈ ਬੱਚੇ ਸਕੂਲ ਦੇ ਵੀ ਆਉਂਦੇ ਨੇ, ਕਿਸੇ ਤਰੀਕੇ ਦੀ ਕੋਈ ਘਟਨਾ ਹੋ ਜੂ। ਪਰ ਨਹੀਂ, ਆਹ ਗੱਡੀ ਦਾ ਨੰਬਰ ਦਿਖਾ ਯਾਰ ਮਾੜਾ ਜਿਹਾ, ਆਹ ਦਿਖਾਓ। ਤੇ ਆਹ ਦੇਖੋ ਚੌਂਕ ਆ ਨਾਲ ਬਿਲਕੁਲ ਚੌਂਕ ਆ, ਉੱਥੋਂ ਨਹੀਂ ਟਪਾਉਣਾ ਹੈਗਾ। ਆਹ ਜਿੱਥੋਂ ਦੇਖਿਆ ਟਪਾ ਲਓ। ਹੁਣ ਟਰੱਕ ਦੇ ਵਿੱਚ ਸਿਲੰਡਰ ਨੇ, ਮੰਨ ਲਓ ਸਿਲੰਡਰ ਇੱਥੇ ਫਟ ਜਾਣ ਤਾਂ ਇੱਥੇ ਆਸੇ-ਪਾਸੇ ਲੋਕ ਆ ਜਿਹੜੇ, ਉਹਨਾਂ ਦਾ ਕੀ ਬਣੂ? ਆਹ ਗੱਡੀਆਂ ਜਿਹੜੀਆਂ ਚੱਲ ਰਹੀਆਂ ਨੇ, ਆਹ ਸਕੂਲ ਦਾ ਇਸ ਟਾਈਮ ਸਕੂਲ ਦੀ ਛੁੱਟੀ ਦਾ ਟਾਈਮ ਆ, ਨਨਕਾਣਾ ਸਕੂਲ, ਗਿੱਲ ਸਕੂਲ, ਸਾਰਿਆਂ ਨੂੰ ਛੁੱਟੀਆਂ ਹੋਣੀਆਂ ਇਸ ਟਾਈਮ। ਤੇ ਜੇ ਇਹੀ ਘਟਨਾ ਕਿਸੇ ਬੱਚੇ ਨਾਲ ਹੋ ਜਾਂਦੀ, ਇਹ ਸਿਲੰਡਰ ਫਟ ਜਾਂਦਾ, ਜ਼ਿੰਮੇਵਾਰ ਕੌਣ ਸੀਗਾ? ਸੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ। ਹਰੇਕ ਬੰਦਾ ਜਿੱਥੋਂ ਦੇਖਦਾ ਉੱਥੋਂ ਹੀ ਗੱਡੀ ਟਪਾ ਲੈਂਦਾ ਵਾ, ਹਰੇਕ ਬੰਦਾ ਜਿੱਥੋਂ ਦੇਖਦਾ ਉੱਥੋਂ ਹੀ ਗੱਡੀ ਟਪਾ ਲੈਂਦਾ। ਜਾਂ ਤਾਂ ਇਹਨੂੰ ਫੁੱਟਪਾਥ ਨੂੰ ਉੱਚਾ ਕੀਤਾ ਜਾਵੇ ਤੇ ਜਾਂ ਫਿਰ ਇਹਨਾਂ ਦੇ ਉੱਤੇ ਇੱਕ ਵਾਰੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਅੱਗੇ ਤੋਂ ਇਸ ਤਰੀਕੇ ਦਾ ਹਾਦਸਾ ਹੋਣੋਂ ਬਚ ਜਾਵੇ। ਜਦੋਂ ਅਸੀਂ ਗੱਲ ਕਰ ਰਹੇ ਸੀ ਆਫ ਕੈਮਰਾ ਕਿ ਇਸ ਤਰੀਕੇ ਦੇ ਨਾਲ ਬੰਦਾ ਛੱਡ ਕੇ ਇੱਥੋਂ ਨਿਕਲ ਗਿਆ ਗੱਡੀ ਲਵਾਰਸ, ਤਾਂ ਉਹਦਾ ਮੁੰਡਾ ਖੜਾ ਇੱਧਰਲੇ ਪਾਸੇ ਕਿਤੇ, ਉਹ ਉੱਤੋਂ ਆਕੜ ਲੱਗ ਗਿਆ। ਮੈਂ ਖੜਾ, ਕਹਿੰਦਾ ਉਹਦਾ ਮੁੰਡਾ ਗੱਡੀ ਛੱਡ ਕੇ ਭੱਜੇ ਨਹੀਂ। ਆਹ ਜਿਹੜੇ ਹਾਲਤ ਕਰ ਰਹੇ ਹੋ ਤੁਸੀਂ, ਇਹ ਇਹ ਸਹੀ ਆ? ਜੇ ਇੱਥੇ ਕੋਈ ਹਾਦਸਾ ਹੋ ਜਾਵੇ ਤਾਂ ਜ਼ਿੰਮੇਵਾਰ ਕੌਣ ਆ? ਸੋ ਮੈਂ ਇਸ ਸੰਬੰਧ ਦੇ ਵਿੱਚ ਐਸਐਚਓ ਸਾਹਿਬ ਨਾਲ ਵੀ ਗੱਲ ਕਰਦਾ ਸਦਰ ਦੇ ਨਾਲ, ਇਹਦੇ ਉੱਤੇ ਕਾਰਵਾਈ ਜਿਹੜੀ ਆ ਉਹ ਇਹਨਾਂ ਤੇ ਕੀਤੀ ਜਾਵੇ। ਆ ਹੁਣ ਗੱਡੀ ਕੱਢਣ ਲੱਗਿਆ, ਦਿਖਾਈ ਵੀਰੇ ਕਿੱਥੇ ਕਿੱਥੋਂ ਕੱਢਣ ਲੱਗਿਆ ਗੱਡੀ।
ਕੱਢ ਲੋ, ਸਾਨੂੰ ਕਿਹੜਾ ਪਹਿਲਾਂ ਹੀ ਪਰੇ ਦੀ ਲੈ ਆਓ, ਪਹਿਲਾਂ ਹੀ ਪਰੇ ਲਿਓ, ਪੱਤਰਕਾਰ ਆ ਉਹ। ਨਹੀਂ ਨਹੀਂ, ਉਹੀ ਤਾਂ ਗੱਲ ਕਰਦੇ, ਪਹਿਲਾਂ ਹੀ ਪਰੇ ਦੀ ਕਰ ਲੋ, ਆਹ ਕੰਮ ਹੋਵੇ ਹੀ ਨਾ।